ਲੱਖ ਰੁਪਏ ਦੀ ਗੱਲ ਹੈ, ਬਜਾਨਾ ਰੁਪਏ ਮੰਗੇ ਨੇ। ਗਦੜਿਆਣੇ ਤੋਂ ਆਇਆ ਹੈ ਨਾ, ਜਾਣਾ ਭੇਡਾਂ ਵੀ ਨਹੀਂ ਦਿਲੇ ਤੇਰਾ ਪਤਾ ਹੈ, ਬੰਦੇ ਨੇ ਪੱਕੇ ਰੁਪਏ ਮੰਗੇ।
ਨਾ ਬੱਕਰਾ ਪਤਾ ਤਾਂ
ਇੱਕ ਕਰਾ ਲਈ, ਜੇ ਕੋਈ ਮੇਰੀ ਗੱਲ ਕੱਚੀ ਕੱਢ ਗਿਆ ਮੈਂ ਅਗਲੇ ਦਾ ਚੇਲਾ ਬਣੂ। ਅਠਾਰਾਂ ਹਜ਼ਾਰ ਦਈਏ, ਉੱਨੀ ਦਈਏ, ਵੀਹ ਦਈਏ, ਹੁਣ ਕੀ ਕ- ਇੱਕੀ ਦਾ ਜੀ, ਬਾਈ ਦਾ ਤੈਂ ਤਾਂ ਤੇਈ ਲਾਤਾ ਯਾਰ, ਸਭ ਨੂੰ ਸੁਣ ਗਿਆ।
ਨਹੀਂ ਨਹੀਂ ਨਹੀਂ
ਝੋਟੇ ਵਰਗਾ ਬੱਕਰਾ, ਸੁਨੱਖਾ ਦਾ ਦੇਖ ਕੇ ਆ ਜਾ, ਗਾਡਰ ਵਰਗਾ ਪੂਰਾ। ਮੈਂ ਹਲ ਵੀ ਵਾਹਿਆ ਜ਼ਿਮੀਂਦਾਰਾਂ ਨੇ ਬੜੇ ਸੀਰ ਲਾਏ ਨੇ, ਮੈਂ ਗੱਡਵੇਂ ਗੱਡਵੇਂ ਹਾਕਾਂ ਘਰ ਵੱਜੀਆਂ।
ਅੱਛਾ।
ਮਾਰ ਮਿੱਤਰਾ ਗੇੜਾ।
ਛੱਡ ਮਿੱਤਰਾ ਫੁਲਕਾਰੀ ਆਇਆ ਨਾ।
ਹਾਂ, ਲੱਖ ਰੁਪਏ ਦੀ ਗੱਲ ਕਹਿ ਗਿਆ ਬਾਪ। ਠੀਕ ਹੈ, ਲੱਖ ਰੁਪਏ ਦੀ ਗੱਲ ਹੈ, ਬਜਾਨਾ ਰੁਪਏ ਮੰਗੇ ਨੇ। ਸਾਨ ਵੀ ਚੰਗਾ ਹੈ, ਟੈਸਟੀਕਲ ਵੀ ਗੋਲ ਨਾ ਪਿਓਰ ਨਮੈਸ ਵਾਲਾ ਬੱਕਰਾ ਹੈ। ਹੈ ਖੜ ਜਾ ਦੋ ਮਿੰਟ। ਇੱਕ ਨੰਬਰ ਚੀਜ਼ ਹੈ, ਜੇ ਕੁਛ ਕਹੀ ਜਾਵੇ ਕੋਈ ਜਵਾਨ ਪੂਰਾ ਹੈ। ਟੈਸਟੀਕਲ ਇਹ ਬਹੁਤ ਕੰਮ ਦੇ ਨੇ ਯਾਰ, ਇਹਨਾਂ ਚੀਜ਼ਾਂ ਦਾ ਤਾਂ ਮੁੱਲ ਪੈਂਦਾ, ਕਿਸੇ ਨੂੰ ਕੀ ਪਤਾ ਹੈ।
ਤਕੜੇ ਨਾ।
ਵੀਡੀਓ 'ਚ ਮੈਂ ਕਹਿਣਾ ਨਹੀਂ ਚਾਹੁੰਦਾ ਇਹ ਗੱਲਾਂ, ਕਿਉਂ ਹਰੇਕ ਵੀਡੀਓ ਧੀ ਭੈਣ ਵੀ ਦੇਖਦੀ ਹੈ, ਪਰ ਤੁਸੀਂ ਕਹਾ ਕੇ ਛੱਡਦੇ ਹੋ ਯਾਰ। ਇੱਕ ਗੱਲ ਸੁਣ ਲੈ, ਇੱਕ ਗੱਲ ਸੁਣ ਲੈ, ਬੰਦੇ ਨੇ
ਰਾਜੂ
ਕਿੰਨੇ ਮੰਗਦਾ ਹੈ?
ਮੰਗਿਆ ਵੀ ਕੁਛ ਨਹੀਂ, ਭੈਣ ਚੋ ਲੱਖ ਲੱਖ ਮੰਗਦੇ ਨੇ, ਦੋ ਦੋ ਲੱਖ ਬੱਕਰਿਆਂ ਦਾ।
ਆ ਕੀ ਯਾਰ?
ਲਾ ਦੇ ਵੀਹ ਹਜ਼ਾਰ ਰੁਪਇਆ।
ਕੁਛ ਨਹੀਂ ਹੋਇਆ। ਕੀ ਕੀ ਚਿਚੜੀਆਂ ਨੇ ਉਹ ਲਾ ਦੀ ਇਹਦੇ ਆ ਮੜੀ ਜੀ, ਚਿਚੜੀਆਂ ਦੀ ਦਵਾਈ ਪਾ ਦੀ, ਆਪੇ ਮਰ ਜਾਣਗੀਆਂ। ਚਿਚੜੀਆਂ ਦੀ ਦਵਾਈ ਪਾ ਦੀ ਬਸ ਪਵਾ।
ਲਾ ਦੇ ਵੀਹ ਹਜ਼ਾਰ ਰੁਪਇਆ।
ਵੀ ਨਹੀਂ ਦੇਣਾ, ਨਹੀਂ ਦੇਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਲਾ ਤਾਂ ਸਹੀ।
ਕਿੰਨਾ?
ਥੋੜੀ ਸਹੀ।
ਬੱਕਰਾ ਚੰਗਾ ਬਹੁਤਾ ਸਾਲਾ, ਕੰਨਾ ਕੰਨਾ ਦਾ ਇਹ ਬੱਚੇ ਦਾ ਗੋਲ ਮੂੰਹ।
ਕਿੰਨਾ ਚਾਰ ਦੰਦ ਛੇ?
ਚੱਲ ਬਹੁਤ ਵਧੀਆ, ਨਵਾਂ ਜਮੀ ਨਵਾਂ।
ਛੇ ਦੰਦ।
ਖੜ ਜਾ, ਲੈ ਜਾ ਉਰਾਂ, ਲੈ ਉਰਾਂ ਖੋਲ ਲਿਆ ਬਾਬਾ। ਬਾਬਾ ਜੀ ਖੜਾ ਹੋ ਮਾੜਾ ਜਾ, ਉਰੇ ਆ ਜਾ, ਮਿਲ ਵੇ। ਉਹ ਮੁੰਡੇ ਵੀਡੀਓ ਬਣਾਉਂਦੇ ਨੇ, ਬੁੜੇ ਦੀ ਵੀਡੀਓ ਬਣਾ ਦਈਏ। ਹਾਂ, ਗਦੜਿਆਣੇ ਤੋਂ ਆਇਆ ਹੈ ਨਾ, ਜਾਣਾ ਭੇਡਾਂ ਵੀ ਨਹੀਂ ਦਿਲੇ ਪਹਿਲਾਂ ਭੇਡਾਂ ਵੀ ਦੀਆਂ ਵੇਚਤੀਆਂ।
ਨਾ ਬੱਕਰੀਆਂ
ਸਹੀ ਜਾਂ ਮੁੱਲ ਮੰਗ ਲੈ, ਮੁੰਡੇ ਡਰ ਗਏ।
ਸਹੀ ਬੰਦੇ ਆਪ ਹੀ ਦੱਸ।
ਨਾ ਇਹਨਾਂ ਨੇ ਸਾਨ ਰੱਖਣਾ ਹੈ, ਪੁੰਨ ਹੋਊਗਾ ਤੇਰਾ। ਬੱਕਰੀਆਂ 'ਚ ਵਿਚਾਰਾ ਇੱਧਰ ਮੂੰਹ ਕਰ ਲਾ ਬਾਈ, ਬੱਕਰੀਆਂ 'ਚ ਸਾਨ ਛੁੱਟੂਗਾ ਵਿਚਾਰਾ ਰੱਬ ਦੇ ਨਾਂ ਦਾ, ਇਹਨੂੰ ਕਿਹੜਾ ਅਗਲਾ ਹਲਾਲ ਕਰਾਊਗਾ ਵੀ ਵੇਚੂਗਾ।
ਤੇ ਮੇਰਾ ਵੀ ਸਾਹ ਨਹੀਂ ਰੱਖਿਆ ਵਾ ਹੈ, ਮੇਰਾ ਵੀ ਸਾਹ ਰੱਖਿਆ ਵਾ। ਨਹੀਂ ਤਾਂ ਠੀਕ
ਜਾਇਜ਼ ਜਿਹਾ ਦੱਸ ਦੇ,
ਹੈ। ਐਵੇਂ ਲੋਕਾਂ ਨੂੰ ਪੰਜਾਹ ਮੰਗ ਲੈਂਦੇ ਫਾਇਦਾ, ਤੈਨੂੰ ਮੇਰਾ ਪਤਾ ਤਾਂ
ਤੇਰਾ ਪਤਾ ਹੈ, ਬੰਦੇ ਨੇ ਪੱਕੇ ਰੁਪਈਏ ਮੰਗੇ, ਦੋ ਦੋ ਲੱਖ ਵੀ ਬੋਕਾਂ ਦਾ ਮੰਗਦੇ ਨੇ।
ਹੈ ਫਾਇਦਾ ਬੜਾ ਮੂੰਹ ਟੱਟਾ ਦੇ ਮੱਖੀਆਂ
ਬਾਕੀ ਯੂਨੀਵਰਸਿਟੀ ਹਿਸਾਰ ਹੈ ਜਿਹੜੀ, ਤੂੰ ਤਾਂ ਹੁਣ ਜਾਣਦਾ ਹੋਵੇਂਗਾ, ਤੇਰੇ ਪਿੰਡ ਕਨੀ ਹੈ, ਮੈਨੂੰ ਬਹੁਤ ਸਾਲ ਹੋ ਗਏ ਉੱਥੇ ਜਾਂਦੇ ਨੂੰ।
ਹੂੰ ਹੂੰ
ਬੀੜ 'ਚ ਬੱਕਰੀ ਫਾਰਮ ਵੱਡਾ ਡਾਕਟਰਾਂ ਦਾ,
ਹਾਂ ਹਾਂ,
ਉੱਥੇ ਇਹਨੂੰ ਚੈੱਕ ਕਰਾ ਲਈ। ਜੇ ਕੋਈ ਮੇਰੀ ਗੱਲ ਕੱਚੀ ਕੱਢ ਗਿਆ ਮੈਂ ਅਗਲੇ ਦਾ ਚੇਲਾ ਬਣੂ। ਕਿਉਂ ਜੀ?
ਚਲੋ ਕਰੋ ਗੱਲ ਤਾਂ ਕਰੋ ਜਿਹੜੀ ਗੱਲ ਆ, ਆਪਣਾ ਸੌਦਾ ਕਰੋ।
ਸਾਰੇ ਕਲੇ ਸਪੂਰਨ ਹੈ ਬੱਕਰਾ। ਅਠਾਰਾਂ ਹਜ਼ਾਰ ਦਈਏ, ਉੱਨੀ ਦਈਏ, ਵੀਹ ਦਈਏ, ਹੁਣ ਕੀ ਕਹਿਣੇ ਕਹਿ ਨਾ।
ਨਹੀਂ ਨਹੀਂ ਨਹੀਂ, ਤੈਨੂੰ ਕਹਿ ਤਾ
ਸਹੀ ਗੱਲ ਹੈ।
ਸਹੀ ਦੱਸਿਆ ਮੈਂ, ਬੜੀ ਭਕਾਈ ਮਾਰੀ ਨਹੀਂ।
ਬੱਕਰੀਆਂ ਵੀ ਲੈ ਲਾਂਗੇ ਦੋ ਤਿੰਨ ਦਿਨ ਦੇ ਚ।
ਹਾਂ ਲੈ ਲਾਂਗੇ,
ਉਹ ਬੱਕਰੀਆਂ ਪੁੱਗਿਆ ਲਓ ਨਾ ਪੁੱਗਿਆ ਲਓ।
ਗੱਲ ਪੱਕੀ ਆ, ਪੁੱਗਦੇ ਦਾ ਸੌਦਾ।
ਹੋਰ ਲਾ ਦੇ।
ਨਹੀਂ, ਇਹ ਤਾਂ ਨਹੀਂ ਬੱਕਰਾ।
ਇੱਕੀ ਦਾ ਜੀ, ਬਾਈ ਦਾ।
ਨਹੀਂ ਨਹੀਂ,
ਬਸ ਚਲੋ ਫਿਰ।
ਚਲੋ ਕੋਈ ਗੱਲ ਨੀ।
ਬਹਿ ਜਾ ਬਹਿ ਜਾ, ਖੜ ਜਾ ਖੜ ਜਾ ਖੜ ਜਾ ਖੜ ਜਾ, ਕੋਈ ਨਾ ਡਿੱਗਣਾ ਕੋਈ ਨਹੀਂ।
ਮੈਂ ਨਹੀਂ ਦਿਖਦਾ
ਨਹੀਂ ਬੰਦਾ ਫਿਰ ਵੀ ਸਿਆਣਾ ਹੈ, ਸਿਆਣਾ ਬੰਦਾ ਹੈ।
ਦੇਣਾ ਕਿੰਨੇ ਦਾ ਬਾਪੂ?
ਹੈ।
ਤੇਰੇ ਨਾਲ ਅਸੀਂ ਚਹੇੜਬਾਜੀ ਨਹੀਂ ਕਰਨੀ
ਦੇਣਾ ਕਿੰਨੇ ਦਾ?
ਬੱਤੀ ਹਜ਼ਾਰ ਦਾ ਬੱਕਰਾ
ਯਾਰ, ਐ ਕੱਚੀਆਂ ਗੱਲਾਂ ਨਹੀਂ ਹੁੰਦੀਆਂ। ਬੱਕਰਾ ਲੈ ਬੱਕਰੇ ਦੇ ਪੈਸਿਆਂ ਨਾਲ,
ਲਾ ਦੇ ਫਿਰ, ਬਾਈ ਲਾਇਆ ਤਾਂ ਪੰਜ ਸੌ ਹੋਰ ਪਾ ਦੇ।
ਮੇਰੇ ਬੜਾ ਫਿੱਟ ਹੈ।
ਤੇਰੇ ਫਿੱਟ ਤਾਂ ਹਜ਼ਾਰ ਪਾ ਦੇ ਜੀ।
ਤੇਈ ਦਾ ਜੀ,
ਨਹੀਂ।
ਇੱਕੋ ਹੀ ਦਾ ਬਰਾਂ ਨੂੰ ਹੋ ਕੇ ਨਾ ਦੇ ਦੇ, ਇੱਕੋ ਹੀ ਦਾ, ਇੱਕੋ ਹੀ
ਬਸ ਦੱਸਤਾ ਤੈਨੂੰ ਮੈਂ। ਹੂੰ? ਨਹੀਂ, ਇਹ ਤਾਂ ਕੁਛ ਨਹੀਂ।
ਪੱਚੀ ਛੱਬੀ ਦਾ ਚੱਕੂ ਬਸ। ਲੈ ਵੀ ਉਰੇ ਆੜੀ ਓ ਬਾਈ, ਸਿਆਣਾ ਬੰਦਾ, ਉਹਦੇ ਨਾਲ ਚਹੇੜ ਨਹੀਂ ਕਰਨੀ ਆਪਾਂ ਨੇ।
ਨਹੀਂ, ਆਪਾਂ ਜਿਹੜਾ ਗੱਲ ਹੀ ਨਹੀਂ ਕੀਤੀ ਯਾਰ।
ਜਮੀ ਸਿਰੇ ਵਾਲੀ ਸੱਟ ਸੁਣਾਤੀ, ਕਹਿੰਦਾ ਇਕੱਤੀ ਹਜ਼ਾਰ ਦਾ
ਤੇ ਹੀ ਗਿਆ ਤੈਨੂੰ।
ਤੈਂ ਤਾਂ ਤੇਈ ਲਾਤਾ ਯਾਰ, ਸਭ ਨੂੰ ਸੁਣ ਗਿਆ। ਝੋਟੇ ਵਰਗਾ ਬੱਕਰਾ, ਸੁਨੱਖਾ ਦਾ ਦੇਖ ਕੇ ਆ ਜਾ, ਗਾਡਰ ਵਰਗਾ ਪੂਰਾ ਜਵਾਨ ਹੈ।
ਪਾ ਦੇ ਪੰਜ ਸੌ ਹੋਰ ਪਾ ਦੇ।
ਤੇ ਮੇਰਾ ਖਿਆਲ ਆ ਚੁਤਾਲੀ ਇੰਚ ਦਾ ਬੱਕਰਾ ਹੋਣਾ, ਮਿਲ ਲੈ ਪੀਤਾ ਮਾਰਨੀ ਮਾਰਨੇ,
ਪਾ ਦੇ ਪੰਜ ਸੌ।
ਕੱਚੀਆਂ ਜਿਹੀਆਂ ਗੱਲਾਂ ਨਾ ਕਰੀਏ ਬਾਬਾ, ਪੂਰਾ ਪੱਚੀ ਹਜ਼ਾਰ ਦਾ ਦੇ।
ਨਹੀਂ,
ਤੇਰੀ ਵੀ ਕੁਛ ਬਣੇ ਰੋਟੀ, ਸਾਡੀ ਬਣੇ ਤੁਹਾਡੀ। ਅਸੀਂ ਤਾਂ ਆਸ ਕਰਦੇ ਹਾਂ ਗਾਹਕਾਂ ਦੀ ਵੀ ਰੱਬ ਲੋਕ।
ਉਹਦਾ ਠੀਕ ਹੈ ਗੱਲ।
ਬਾਬਾ ਜੀ ਵੀਡੀਓ ਨਾ
ਹੁਣ ਤਾਂ ਪੱਕੇ ਰੁਪਏ ਲਾ ਦੇਣਾ ਜੇ ਹੁਣ ਗਲਤ ਨਹੀਂ ਲਾਇਆ।
ਪੱਕੇ ਨਹੀਂ ਲੱਗੇ, ਮੇਰੀ ਵੀ ਸਾਰੀ ਉਮਰ ਨਿਕਲ ਗਈ।
ਹੈ ਨਾ ਲਾਂਗੀ ਲਾਂਗੀ, ਤੂੰ ਉਸਤਾਦ ਹੈ ਸਾਡਾ, ਲਾਂਗੀ
ਹਾਲੇ ਵੀ ਸਾਈਕਲ ਤੇ ਚਾਰ ਦਾ ਪੰਜਾਹ ਬੱਕਰੀਆਂ ਨੇ।
ਨਾ ਹੈਗੀਆਂ, ਮੈਨੂੰ ਪਤਾ ਹੈ, ਇਹਨਾਂ ਨੂੰ ਕੀ ਪਤਾ ਹੈ? ਤੇਰੇ ਨਾਲ ਅਸੀਂ ਚੇੜਬਾਜੀ ਨਹੀਂ ਕਰਨੀ, ਸਿਆਣਾ ਬੰਦਾ ਹੈ।
ਨਹੀਂ ਨਹੀਂ, ਫਿਰ ਸਹੀ ਗੱਲ ਹੈ ਨਾ।
ਪਤਾ ਨਹੀਂ ਸਾਡਾ ਬਜ਼ੁਰਗ ਹੈ, ਪਤਾ ਨਹੀਂ ਭਾਈ ਹੈ, ਉਹ ਰੱਬ ਨੂੰ ਪਤਾ ਹੈ। ਗਲਤ ਗੱਲ ਮੈਂ ਕਿਸੇ ਨਾਲ ਕਰਦਾ ਨਹੀਂ, ਹਾਣ ਦੇ ਨਾਲ ਤਾਂ ਕਰ ਲੂੰ ਇਹ ਜਣਾ, ਤੇਰੇ ਨਾਲ ਨਹੀਂ ਨਾ। ਉਹ ਬਾਈ ਬੱਕਰਾ ਖੋਲ ਕੇ ਲਿਆ ਕੰਨ ਫੜ ਕੇ ਯਾਰ, ਵੀਡੀਓ ਚ ਕਰ ਮਾੜਾ ਜਾ, ਵੀਡੀਓ ਬਣਾਉਣਗੇ ਸਾਡੇ ਮੁੰਡੇ ਨਾ ਲੈ ਤੁਸੀਂ ਵੀਡੀਓ ਤਾਂ ਬਣਾ ਲਈਏ। ਚਾਰ ਦਾ ਤਾਂ ਮੈਂ ਪਿੱਛੇ ਨੂੰ ਹਟ ਯਾਰ, ਬੱਕਰੇ ਦਾ ਕੋਈ ਤਥੇ ਹੀ ਨਹੀਂ ਸਾਲੇ ਚਾ, ਗਾਡਰ ਵਰਗਾ ਜਵਾਨ ਬੱਕਰਾ ਯਾਰ, ਐ ਕੌਣ ਦਿੰਦਾ? ਤੀਹ ਤੀਹ ਪੈਂਤੀ ਪੈਂਤੀ ਦਾ ਬੱਕਰੀਆਂ ਹੀ ਆਉਂਦੀਆਂ ਨੇ ਯਾਰ। ਰੱਬ ਵਰਗੀ ਗੱਲ ਕਰਾਂਗੇ। ਮੂੰਹ ਚ ਮੂੰਹ ਇੱਧਰ ਕਰ, ਓਏ ਮੂੰਹ ਇੱਧਰ ਕਰ ਯਾਰ।
ਰੀਜਨ ਪਿਓਰ। ਇਹ ਲੈ ਕਰ, ਐ ਕਰ। ਅੱਛਾ ਉਰੇ ਆ ਬੰਦੇ ਆ ਡਾਕਟਰ ਇੱਥੇ ਹੈ।
ਕਿੰਨੇ ਲਾਤੇ ਰਾਜੂ? ਕਿੰਨਾ? ਪੱਚੀ ਲਾਤਾ।
ਪੱਚੀ ਲੱਖ
ਦੇ ਬਾਬੇ ਨੂੰ ਛੱਬੀ ਦੀ ਸਾਈ ਦੇ ਦੇ, ਛੱਬੀ ਦੀ ਸਾਈ ਦੇ ਦੇ।
ਹੈ। ਲੈ ਜੀ ਛੱਬੀ ਹਜ਼ਾਰ ਦਾ।
ਹੁਣ ਤਾਂ ਯਾਰ ਤੂੰ ਕਮੀ ਨਹੀਂ ਛੱਡਦੀ ਯਾਰ।
ਗੱਲ ਸੁਣ, ਮੰਨ ਲੈ। ਲੈ ਛੱਡ ਫਿਰ, ਸਿੱਧਾ ਹੱਥ ਕਰਕੇ ਜਿਹੜਾ ਤੇਰਾ ਬੀ ਕਿਹਦੇ ਨਾਲ ਪਾਉਂਦੇ ਨੇ ਪੋਰਚ ਇਸੇ ਨਾਲ। ਮੈਂ ਹਲ ਵੀ ਵਾਹਿਆ ਜ਼ਿਮੀਂਦਾਰਾਂ ਨਾਲ, ਬੜੇ ਸੀਰ ਲਾਏ ਨੇ ਮੈਂ ਗੱਡਵੇਂ ਗੱਡਵੇਂ।
ਅੱਛਾ,
ਹਾਂ, ਹੁਣ ਤਾਂ ਲੋਕਾਂ ਨੂੰ ਉੱਤੇ ਥੱਲੇ ਦਾ ਨਹੀਂ ਪਤਾ ਵੀ ਕਿਹੜਾ ਬਲਦ ਉੱਤੇ ਚੱਲੂਗਾ, ਕਿਹੜਾ ਥੱਲੇ। ਬਾਬੇ ਨੂੰ ਤਾਂ ਪਤਾ, ਸਿਆਣੇ ਨੇ ਉਹ। ਕਿਉਂ ਜੀ? ਅੱਜ ਕੱਲ੍ਹ ਇਹਨਾਂ ਨੂੰ ਨਹੀਂ ਪਤਾ। ਬਸ ਵੇਚਤਾ ਬੱਕਰਾ। ਉਹ ਲੈ ਲਈਏ ਬਾਈ, ਲੈ ਲਈਏ ਡਾਕਟਰ।
ਲੈ ਲੈ ਜਾਇਜ਼। ਸਹੀ ਲਾਤੇ ਬਾਈ ਯਾਰ, ਲੈ ਲੈ ਇਹਨਾਂ ਦਾ ਯਾਰ।
ਸਿਆਣਾ ਬੰਦਾ, ਚਿਹੜ ਨਹੀਂ ਕਰਨੀ।
ਹੱਲੀ ਝੇੜ ਕਰੀ ਜਾਂਦੇ ਯਾਰ, ਹੱਦ ਹੋ ਗਈ ਯਾਰ।
ਨਾ ਮੈਨੂੰ ਪਤਾ ਮੰਨਦਾ ਨਹੀਂ, ਇਕੱਤੀ ਹਜ਼ਾਰ ਮੰਗੀ ਜਾਂਦਾ।
ਸਵੇਰ ਦੇ ਸਵੇਰ ਦੇ ਕਿੰਨੇ ਨਗ ਲਾ ਲਏ?
ਐ ਨਾ ਕੇ ਅੜ ਗਿਆ। ਬਸ ਬੱਕਰਾ ਦੇਤਾ, ਮੇਰੀ ਮੰਨ ਲਈ। ਸਤਾਈ ਹਜ਼ਾਰ ਦਾ ਦੇਤਾ। ਚੱਲ ਚੁੱਪ ਕਰ, ਹਾਕਾਂ ਘਰ ਵੱਜੀਆਂ। ਮਾਰ ਮਿੱਤਰਾ ਗੇੜਾ।
ਛੱਡ ਮਿੱਤਰਾ ਫੁਲਕਾਰੀ ਆਇਆ ਨਾ।
ਹਾਂ, ਲੱਖ ਰੁਪਏ ਦੀ ਗੱਲ ਕਹਿ ਗਿਆ ਬਾਬਾ।
ਸਹੀ ਉਹ ਸਹੀ ਵਾਲਾ
ਲੈ
ਨਹੀਂ, ਬੰਦਾ ਹੈ, ਸਿਆਣਾ ਬਜ਼ੁਰਗ ਹੈ, ਕੋਈ ਨਹੀਂ।
ਲਿਖਾਈ ਕਰਾ।
ਲੈ ਸਿਰੇ ਨੂੰ ਸਿਰਾ ਲਾਤਾ, ਬੱਟ ਤੇ ਬੈਠ ਕਾ ਭਜਾਤਾ, ਬੁੜਾ ਥੈਲੇ ਤੇ ਬਿਠਿਆਤਾ। ਖੁਸ਼ ਹੈ? ਨਹੀਂ, ਅਸੀਂ ਕਿਸੇ ਨਾਲ ਗਲਤ ਗੱਲ ਨਹੀਂ ਕਰਦੇ, ਨਾ ਲੈਣ ਵਾਲਾ ਮਰੇ ਨਾ ਵੇਚਣ ਵਾਲਾ ਮਰੇ। ਇਹਨੇ ਵੀ ਪਾਲਿਆ ਯਾਰ, ਹਿੰਮਤ ਕਰੀ ਹੈ ਵਿਚਾਰੇ ਨੇ। ਅਸੀਂ ਤਾਂ ਖੁਸ਼ ਹੁੰਨੇ ਆ ਕਿ ਇਹਦਾ ਇੱਕ ਇੱਕ ਸੌਦਾ ਸਾਰੀ ਮੰਡੀ ਦਾ ਵਿਕਿਆ ਕੀ। ਹਾਂ ਲਿਓ ਜੀ, ਚੀਜ਼ ਚੰਗੀ ਹੈ ਮਿੱਤਰਾ। ਇੱਕ ਟੀਕਾ ਲਾ ਦੀ ਹਾਂ ਟਿੱਕ ਦਾ, ਇਹਦੇ ਵਾਲ ਝਾੜ ਜੂਗਾ।
ਬੱਕਰੀ ਵੇਖ।
ਚਾਚਾ, ਮੁੰਡਾ ਕਹਿੰਦਾ ਜਾਣਕਾਰੀ ਕਿੰਨੀ ਕਾ ਮਹਾ ਸਾਰੀ ਮੰਡੀ ਚ ਕੱਲਾ ਬੰਦਾ ਬੁਲਾ ਲਾ।
ਨਾ ਜੀ ਕੋਈ ਨਹੀਂ, ਮੈਂ ਤਾਂ ਥੱਲੇ ਹੀ ਆ ਸਭ ਤੋਂ।
ਵੀ ਉਹ ਨੇ ਮੈਂ ਮੰਨ ਲਾ ਵੀ ਮੰਡੀਆਂ ਦੇ ਹਿਸਾਬ ਤੇ ਚੱਲ।
ਨਾ ਬਾਈ, ਕੋਈ ਜਾਣਕਾਰੀ ਨਹੀਂ, ਆਪਾਂ ਤਾਂ ਗਰੀਬ ਬੰਦੇ ਆ, ਆਪਦਾ ਟਾਈਮ ਕੱਢਦੇ ਆ।
ਗੁਰੂ ਬਿਨਾਂ ਗਿਆਨ ਨਹੀਂ।
ਬੰਦ ਲੈ ਚੱਲਣਾ ਫਿਰ।
ਰਾਜੂ ਲਾ ਦੇ ਲਾ ਦੇ ਮੂੰਹ।
ਹਾਂਜੀ ਠੀਕ ਹੈ ਬਾਈ, ਠੀਕ ਹੈ। ਓਏ ਅਗਲੇ ਦੇ ਖਾੜੇ 'ਚ ਖੜ ਕੇ ਜੇ ਅਗਲੇ ਨੂੰ ਕੱਚੇ ਜੇ ਮੁੱਲ ਲਾਈਏ ਕੀ ਫਾਇਦਾ ਬਾਈ, ਬੁਰੇ ਲੱਗਦੇ ਆ। ਕਿਉਂ ਜੀ? ਨਾ ਕਿਸੇ ਦਾ ਕੱਚਾ ਮੁੱਲ ਲਾਓ ਪਸ਼ੂ ਦਾ।
ਆ ਰੋਟੀ।
ਬਾਬਾ ਜੀ ਲਓ ਪੈਸੇ, ਸਾਈ ਵਾਲਾ ਮੋੜਤਾ ਸੀ ਬਾਬੇ ਨੇ। ਲਓ ਜੀ ਮਹਾਰਾਜ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ। ਖੁਸ਼ੀ ਤੋਂ ਛੋੜ ਜੋ ਮਰਜ਼ੀ ਕਰਦੇ ਤੇ ਬਾਕੀ ਕਰਦੇ ਖੁੱਲਾ ਜਿਹਾ ਮਾਨਤਾਨ ਮੇਰਾ। ਇੱਕ।